ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪੋਹ ਮਹੀਨੇ ਦੇ ਇਤਿਹਾਸ ਬਾਰੇ ਗੱਲ ਕਰਾਂਗੇ, ਜਿਹਦੇ ਬਾਰੇ ਆਪਣੇ ਸਾਰੇ ਸਿੱਖ ਸੰਗਤਾਂ ਨੂੰ ਪਤਾ ਹੋਣਾ ਚਾਹੀਦਾ ਹੈ। ਮੈਂ ਬਹੁਤ ਕੋਸ਼ਿਸ਼ ਤੋਂ ਬਾਅਦ ਇਹ ਵੀਡੀਓ ਬਣਾਉਣ ਬਾਰੇ ਸੋਚਿਆ, ਕਿਉਂਕਿ ਆਪਾਂ ਨੂੰ ਪਤਾ ਹੈ ਵੀ ਜਦ ਆਪਾਂ ਆਪਣੇ ਉਸ ਦਸਮ ਪਿਤਾ ਦੇ ਬਾਰੇ, ਉਸ ਛੋਟੇ ਲਾਲਾਂ ਬਾਰੇ ਚਰਚਾ ਕਰਦੇ ਹਾਂ, ਤਾਂ ਹਰ ਕਿਸੇ ਦਾ ਹਿਰਦਾ ਬਲੂੰਦੜਿਆ ਜਾਂਦਾ ਹੈ। ਬਹੁਤ ਕੋਸ਼ਿਸ਼ ਤੋਂ ਬਾਅਦ ਅੱਜ ਮੈਂ ਇਤਿਹਾਸ ਦੇ ਬਾਰੇ ਦੱਸਣ ਜਾ ਰਿਹਾ ਤੇ ਉਮੀਦ ਹੈ ਤੁਸੀਂ ਇਹ ਜਿਹੜਾ ਇਤਿਹਾਸ ਹੈ ਆਪਣੇ ਬੱਚਿਆਂ ਨੂੰ ਜ਼ਰੂਰ ਦੱਸੋਗੇ ਤੇ ਅੱਗੇ ਆਪਣੇ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰੋਗੇ, ਕਿਉਂਕਿ ਜੇ ਆਪਾਂ ਇਸ ਵਕਤ ਹੁਣ ਇਹ ਇਤਿਹਾਸ ਆਪਣੇ ਬੱਚਿਆਂ ਨੂੰ ਨਾ ਦੱਸਿਆ ਜਾਂ ਆਪਣੇ ਤੱਕ ਸੀਮਿਤ ਰੱਖਦੇ ਰਹੇ ਇਹ ਗੱਲਾਂ ਨੂੰ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਹੋਣਗੀਆਂ ਉਹ ਇਸ ਇਤਿਹਾਸ ਨੂੰ ਕਾਲਪਨਿਕ ਮੰਨ ਕੇ ਜਾਂ ਕੋਈ ਸਟੋਰੀ ਸਮਝ ਕੇ ਭੁਲਾ ਜਾਣਗੀਆਂ। ਇਸ ਕਰਕੇ ਆਪਾਂ ਆਪਣੀ ਹੋਂਦ ਦੇ ਲਈ ਇਸ ਇਤਿਹਾਸ ਤੋਂ ਜਾਣੂ ਹੋਣਾ ਆਪਣੇ ਵਾਸਤੇ ਬਹੁਤ ਜ਼ਰੂਰੀ ਹੈ ਤੇ ਆਪਣੇ ਬੱਚਿਆਂ ਵਾਸਤੇ ਵੀ ਬਹੁਤ ਜ਼ਰੂਰੀ ਹੈ। ਆਪਾਂ ਪੋਹ ਮਹੀਨੇ ਦੇ ਇਤਿਹਾਸ ਸਾਰੇ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਛੋਟੇ ਸਾਹਿਬਜ਼ਾਦਿਆਂ ਦੀ, ਪਰ ਉਸ ਤੋਂ ਪਹਿਲਾਂ ਤੁਹਾਨੂੰ ਉਸਦੇ ਪਿਛਲੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਹੈ। ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ 6 ਪੋਹ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ। ਉਸ ਸਮੇਂ ਮੁਗਲਾਂ ਤੇ ਪਹਾੜੀ ਰਾਜਿਆਂ ਦੀ ਆਪਸ ਦੇ ਵਿੱਚ ਸੰਧੀ ਹੁੰਦੀ ਸੀ ਤੇ ਪਹਾੜੀ ਰਾਜਿਆਂ ਨੇ ਗੁਰੂ ਸਾਹਿਬਾਨ ਅੱਗੇ ਫਰਿਆਦ ਕੀਤੀ ਵੀ ਗੁਰੂ ਜੀ ਤੁਸੀਂ ਸ਼ਾਂਤਮਈ ਤਰੀਕੇ ਦੇ ਨਾਲ ਇਹ ਕਿਲ੍ਹਾ ਛੱਡ ਦਿਓ ਅਨੰਦਪੁਰ ਦਾ, ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਦੇ ਤੇ ਨਾ ਹੀ ਅਸੀਂ ਕਿਸੇ ਨੂੰ ਕੁਛ ਆਖੀਏ। ਤਾਂ ਗੁਰੂ ਸਾਹਿਬਾਨ ਉਹਨਾਂ ਦੀ ਗੱਲ ਮੰਨ ਲੈਂਦੇ ਹੈ ਤੇ ਆਪਣੇ ਪਰਿਵਾਰ ਸਮੇਤ ਤੇ ਸਾਰੇ ਸਿੰਘਾਂ ਸਮੇਤ ਉਸ ਕਿਲ੍ਹੇ ਨੂੰ ਛੱਡ ਦਿੰਦੇ ਹੈ। ਰਸਤੇ ਦੇ ਵਿੱਚ ਜਦੋਂ ਸਾਰੇ ਸਿੰਘ ਤੇ ਪਰਿਵਾਰ ਜਾ ਰਿਹਾ ਹੁੰਦਾ ਹੈ ਤਾਂ ਮੁਗਲ ਪਹਾੜੀ ਰਾਜਿਆਂ ਦੇ ਨਾਲ ਆਪਣੀ ਸੰਧੀ ਨੂੰ ਤੋੜ ਕੇ ਗੁਰੂ ਸਾਹਿਬਾਨ ਤੇ ਗੁਰੂ ਸਾਹਿਬਾਨ ਦੀਆਂ ਫੌਜਾਂ ਤੇ ਹਮਲਾ ਕਰ ਦਿੰਦੇ ਹੈ। ਇੱਕ ਸਾਈਡ ਹਮਲਾ ਹੋ ਜਾਂਦਾ ਹੈ, ਕਾਫੀ ਭਾਰੀ ਸੈਨਾ ਹੁੰਦੀ ਹੈ ਮੁਗਲਾਂ ਦੀ, ਤੇ ਇੱਕ ਸਾਈਡ ਬਹੁਤ ਤੇਜ਼ ਮੀਂਹ ਪੈ ਰਿਹਾ ਹੁੰਦਾ ਹੈ ਤੇ ਜਿਹੜੀ ਸਰਸਾ ਨਦੀ ਹੈ ਉਹ ਵੀ ਆਪਣੀ ਪੂਰੀ ਅਵਾਰ ਤੇ ਹੁੰਦੀ ਹੈ, ਉਸ ਦਾ ਜਿਹੜਾ ਵਹਾਅ ਹੈ ਉਹ ਤੇਜ਼ ਹੋਣ ਲੱਗਦਾ ਹੈ ਤੇ ਉੱਪਰ ਨੂੰ ਨਦੀ ਚੜ੍ਹਨ ਲੱਗਦੀ ਹੈ। ਤੇ ਜਦ ਇੱਕਦਮ ਗੁਰੂ ਸਾਹਿਬਾਨ ਤੇ ਹਮਲਾ ਹੁੰਦਾ ਹੈ ਤਾਂ ਉਹਨਾਂ ਦਾ ਜਿਹੜਾ ਪਰਿਵਾਰ ਹੈ ਉੱਥੇ ਉਹ ਤਿੰਨ ਹਿੱਸਿਆਂ 'ਚ ਵੰਡਿਆ ਜਾਂਦਾ ਹੈ। ਮਾਤਾ ਜਿਸ ਤਰੀਕੇ ਨਾਲ ਸਾਹਿਬ ਕੌਰ ਜੀ ਹੈ, ਮਾਤਾ ਜੀਤੋ ਜੀ ਹੈ, ਬਹੁਤ ਸਾਰੇ ਇਤਿਹਾਸਕਾਰ ਲਿਖਦੇ ਨੇ ਕਿ ਉਹ ਦਿੱਲੀ ਵਾਲੀ ਸਾਈਡ ਚਲੇ ਜਾਂਦੇ ਨੇ ਤੇ ਜਿਹੜੇ ਗੁਰੂ ਸਾਹਿਬਾਨ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਤੇ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਨੇ, ਉਹ ਇੱਕ ਸਾਈਡ ਰਹਿ ਜਾਂਦੇ ਨੇ ਤੇ ਜਿਹੜੀ ਮਾਤਾ ਗੁਜਰੀ ਜੀ ਸੀ ਤੇ ਆਪਣੇ ਛੋਟੇ ਸਾਹਿਬਜ਼ਾਦੇ ਸਾਹਿਬਾਨ ਸੀਗੇ ਉਹ ਇੱਕ ਸਾਈਡ ਰਹਿ ਜਾਂਦੇ ਆ ਤੇ ਉੱਥੇ ਹੀ ਆਪਣਾ ਅੱਧੇ ਤੋਂ ਜ਼ਿਆਦਾ ਇਤਿਹਾਸ ਵੀ ਰੁੜ ਜਾਂਦਾ ਹੈ। ਉਸ ਹਮਲੇ ਨੂੰ ਸਹਿੰਦੇ ਹੋਏ ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਵੰਡਿਆ ਜਾਂਦਾ ਹੈ ਤੇ ਬਹੁਤ ਸਾਰੇ ਸਿੱਖਾਂ ਨੂੰ ਉੱਥੇ ਸ਼ਹੀਦ ਕੀਤਾ ਜਾਂਦਾ ਹੈ। ਫਿਰ ਉਸ ਤੋਂ ਬਾਅਦ ਅੱਗੇ ਆਪਣੇ ਗੁਰੂ ਸਾਹਿਬਾਨ ਤੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਰਹਿੰਦੇ ਹੈ ਤੇ 8 ਪੋਹ ਨੂੰ ਚਮਕੌਰ ਦੀ ਜੰਗ ਹੁੰਦੀ ਹੈ ਤੇ ਉਸ ਜੰਗ ਦੇ ਵਿੱਚ ਆਪਣੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਹੈ। ਤੇ 9 ਪੋਹ ਨੂੰ ਜਿਹੜੇ ਕੁਝ ਕੁ ਸਿੱਖ ਬਚੇ ਹੁੰਦੇ ਹੈ, ਉਹਨਾਂ ਨੂੰ ਮੁਗਲਾਂ ਦੁਆਰਾ ਸ਼ਹੀਦ ਕੀਤਾ ਜਾਂਦਾ ਹੈ। ਤੇ 10 ਪੋਹ ਨੂੰ ਇੱਕ ਬੀਬੀ ਗੁਰਸ਼ਰਨ ਕੌਰ ਜੀ ਹੁੰਦੇ ਹੈ, ਉਹ ਸਾਰੇ ਸਿੱਖਾਂ ਦਾ ਜੋ ਸ਼ਹੀਦ ਹੋਏ ਹੁੰਦੇ ਹੈ ਤੇ ਆਪਣੇ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਦੇ ਹੈ। ਤੇ ਫਿਰ ਸ਼ਾਮ ਤੱਕ ਹੀ ਮੁਗਲਾਂ ਦੁਆਰਾ ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਜਾਂਦਾ ਹੈ। ਇੱਕ ਸਾਈਡ ਆਪਣੇ 8 ਪੋਹ ਤੇ 9 ਪੋਹ ਨੂੰ ਸਿੱਖ ਤੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਤੇ ਇੱਕ ਸਾਈਡ ਜੇਕਰ ਆਪਾਂ ਦੂਸਰੇ ਪਾਸੇ ਦੇਖਦੇ ਹਾਂ ਤੇ ਜਿਹੜੇ ਛੋਟੇ ਸਾਹਿਬਜ਼ਾਦੇ ਤੇ ਬੀਬੀ ਗੁਜਰੀ ਜੀ ਦੂਸਰੀ ਸਾਈਡ ਰਹੇ ਹੁੰਦੇ ਆ, ਉਹਨਾਂ ਨੂੰ ਭਾਈ ਗੰਗੂ ਲੈ ਜਾਂਦਾ ਆਪਣੇ ਘਰ ਵੀ ਬੀਬੀ ਜੀ, ਮੈਂ ਮਾਤਾ ਜੀ ਤੁਹਾਡਾ ਖਿਆਲ ਰੱਖੂੰਗਾ, ਮਾਤਾ ਗੁਜਰੀ ਜੀ ਤੁਸੀਂ ਮੇਰੇ ਘਰ ਚੱਲੋ। ਤਾਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਨੂੰ ਉਹ ਆਪਣੇ ਘਰ ਲੈ ਜਾਂਦਾ ਹੈ ਤੇ 8 ਤੇ ਕਹਿੰਦੇ ਆ 9 ਪੋਹ ਦੀ ਰਾਤ ਨੂੰ ਉਹਨਾਂ ਨੂੰ ਆਪਣੇ ਘਰ ਰੱਖਦਾ ਹੈ। ਤੇ ਥੋੜੀਆਂ ਜਿਹੀਆਂ ਮੋਹਰਾਂ ਦੇ ਪਿੱਛੇ, ਥੋੜੀਆਂ ਜਿਹੀਆਂ ਮੋਹਰਾਂ ਦੇ ਬਦਲੇ ਲਾਲਚ ਦੇ ਵਿੱਚ ਆ ਕੇ ਉਹ ਸ਼ਿਕਾਇਤ ਕਰ ਦਿੰਦਾ ਵਜੀਦ ਖਾਨ ਨੂੰ ਵੀ ਜਿੰਨਾ ਮਾਤਾ ਗੁਜਰੀ ਤੇ ਗੁਰੂ ਸਾਹਿਬਾਨ ਦੇ ਜਿਹੜੇ ਛੋਟੇ ਸਾਹਿਬਜ਼ਾਦੇ ਆ, ਜਿਨ੍ਹਾਂ ਨੂੰ ਤੁਸੀਂ ਭਾਲ ਰਹੇ ਹੋ, ਉਹ ਮੇਰੇ ਘਰ ਹੈ। ਤਾਂ ਉੱਥੋਂ ਵਜੀਦ ਖਾਨ ਦੇ ਸਿਪਾਹੀ ਉਹਨਾਂ ਨੂੰ ਬੰਦੀ ਬਣਾ ਕੇ ਮੋਰਿੰਡਾ ਜੇਲ੍ਹ ਦੇ ਵਿੱਚ ਲੈ ਜਾਂਦੇ ਆ। ਫਿਰ ਉਹਨਾਂ ਨੂੰ ਇੱਕ ਰਾਤ ਮੋਰਿੰਡਾ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ। ਬਹੁਤ ਸਾਰੇ ਇਤਿਹਾਸਕਾਰ ਇੱਥੋਂ ਤੱਕ ਲਿਖਦੇ ਨੇ ਕਿ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਬੋਰੀਆਂ ਦੇ ਵਿੱਚ ਪਾ ਕੇ ਰੱਖਿਆ ਗਿਆ ਸੀ ਤੇ ਮਾਤਾ ਗੁਜਰੀ ਜੀ ਦੇ ਹੱਥ ਬੰਨੇ ਸੀ ਤੇ ਉਹਨਾਂ ਨੂੰ ਸਾਰੀ ਰਾਤ ਕੋਤਵਾਲੀ ਦੇ ਵਿੱਚ ਰੱਖਿਆ ਗਿਆ। ਦੂਸਰੇ ਦਿਨ 11 ਪੋਹ ਵਾਲੇ ਦਿਨ ਉਹਨਾਂ ਨੂੰ ਮੋਰਿੰਡਾ ਜੇਲ੍ਹ ਤੋਂ ਸਰਹੰਦ ਲਿਜਾਇਆ ਜਾਂਦਾ ਹੈ। ਸਰਹੰਦ ਕਿਹਾ ਜਾਂਦਾ ਇਤਿਹਾਸਕਾਰਾਂ ਦੁਆਰਾ ਵੀ ਉਹਨਾਂ ਨੂੰ ਇੱਕ ਪਿੱਪਲ ਦੇ ਦਰਖਤ ਹੇਠਾਂ ਬਿਠਾ ਲਿਆ ਜਾਂਦਾ ਹੈ। ਉੱਥੇ ਫਿਰ ਸੁੱਚਾ ਨੰਦ ਆਉਂਦਾ ਹੈ ਸ਼ਨਾਖਤ ਕਰਨ ਵੀ ਇਹ ਜਿਹੜੇ ਮਾਤਾ ਗੁਜਰੀ ਜੀ ਹੈਗੇ ਨੇ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਨੇ ਤੇ ਛੋਟੇ ਸਾਹਿਬਜ਼ਾਦੇ ਕੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਨੇ। ਤਾਂ ਉਹ ਸ਼ਨਾਖਤ ਕਰਨ ਵਾਸਤੇ ਆਉਂਦਾ ਹੈ ਤੇ ਉਹਦੇ ਦੁਆਰਾ ਸ਼ਨਾਖਤ ਕੀਤੀ ਜਾਂਦੀ ਹੈ ਵੀ ਹਾਂ, ਇਹ ਬਿਲਕੁਲ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਨੇ ਤੇ ਇਹ ਉਹਨਾਂ ਦੀ ਮਾਤਾ ਜੀ ਹੈ। ਉਸ ਤੋਂ ਬਾਅਦ ਬੀਬੀ ਗੁਜਰੀ ਜੀ ਨੂੰ ਠੰਡੇ ਬੁਰਜ ਦੇ ਵਿੱਚ ਲਿਜਾਇਆ ਜਾਂਦਾ ਹੈ। 140 ਫੁੱਟ ਉੱਚਾ ਬਣਿਆ ਹੋਇਆ ਥੜਾ ਆਪਾਂ ਕਹਿ ਸਕਦੇ ਹਾਂ, ਜਿਸ ਨੂੰ ਵਜੀਦ ਖਾਂ ਨੇ ਗਰਮੀਆਂ ਦੇ ਵਾਸਤੇ ਬਣਾਇਆ ਸੀ ਵੀ ਗਰਮੀਆਂ ਵਿੱਚ ਇੱਥੇ ਠੰਡੀ ਹਵਾ ਆਉਂਦੀ ਹੈ। ਉੱਥੇ ਸਾਰਾ ਅਰੇਂਜਮੈਂਟ ਪਹਿਲਾਂ ਹੀ ਕੀਤਾ ਹੋਇਆ ਸੀ। ਤਾਂ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਦੇ ਵਿੱਚ ਲਿਜਾਇਆ ਜਾਂਦਾ ਹੈ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਬਹੁਤ ਸਾਰੇ ਸਿਪਾਹੀ ਗ੍ਰਿਫਤਾਰ ਕਰਕੇ ਵਜੀਦ ਖਾਂ ਦੀ ਕਚਹਿਰੀ ਵੱਲ ਲੈ ਕੇ ਜਾਣ ਲੱਗਦੇ ਹੈ। ਮਾਤਾ ਗੁਜਰੀ ਜੀ ਬਹੁਤ ਰੋਕਦੇ ਆ ਵੀ ਮੈਂ ਇਹਨਾਂ ਨੂੰ ਕਿਤੇ ਨਹੀਂ ਜਾਣ ਦੇਣਾ ਮੇਰੇ ਲਾਲਾਂ ਨੂੰ, ਪਰ ਉਹ ਕਹਿੰਦੇ ਵੀ ਅਸੀਂ ਥੋੜਾ ਜਿਹਾ ਟਾਈਮ ਇਹਨਾਂ ਨਾਲ ਗੱਲਬਾਤ ਕਰਨੀ ਆ ਤੇ ਬਿਲਕੁਲ ਸਹੀ ਸਲਾਮਤ ਜਿਵੇਂ ਅਸੀਂ ਲੈ ਕੇ ਜਾ ਰਹੇ ਹਾਂ, ਤੁਹਾਡੇ ਤੱਕ ਵਾਪਸ ਇਹਨਾਂ ਨੂੰ ਛੱਡ ਜਾਂਗੇ। ਤਾਂ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ 'ਚ ਬਿਠਾ ਦਿੱਤਾ ਜਾਂਦਾ ਹੈ, ਉੱਥੇ ਕੈਦ ਕਰ ਦਿੱਤਾ ਜਾਂਦਾ ਹੈ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਂ ਦੀ ਜਾਂ ਵਜੀਦ ਖਾਂ ਦੀ ਕਚਹਿਰੀ ਵਿੱਚ ਪੇਸ਼ ਕੀਤਾ ਜਾਂਦਾ ਹੈ। ਉੱਥੇ ਜਾ ਕੇ ਹੀ ਸਾਹਿਬਜ਼ਾਦੇ ਜੈਕਾਰੇ ਛੱਡਦੇ ਹੈ ਤੇ ਸ਼ੇਰਾਂ ਦੀ ਤਰ੍ਹਾਂ ਦਹਾੜਦੇ ਹੈ ਤੇ ਆਸੇ-ਪਾਸੇ ਜਿਹੜੇ ਉੱਥੇ ਗਿੱਦੜ ਬੈਠੇ ਸੀ, ਆਪਾਂ ਗਿੱਦੜ ਸ਼ਬਦ ਦੇ ਨਾਲ ਸੰਬੋਧਨ ਕਰਾਂਗੇ। ਉਹ ਸਾਰੇ ਦੇਖ ਕੇ ਹੈਰਾਨ ਹੁੰਦੇ ਵੀ ਏਡੀ ਛੋਟੀ ਛੋਟੀ ਉਮਰ ਦੇ, ਕਿਉਂਕਿ ਕਈ ਇਤਿਹਾਸਕਾਰ ਛੋਟੇ ਸਾਹਿਬਜ਼ਾਦਿਆਂ ਦੀ ਉਮਰ ਵੀ ਆਪਣੇ ਬਾਬਾ ਫਤਿਹ ਸਿੰਘ ਜਿਹੜੇ ਛੋਟੇ ਸਾਹਿਬਜ਼ਾਦੇ ਹੋਏ ਹੈ ਉਹਨਾਂ ਦੀ ਉਮਰ 5 ਸਾਲ ਦੱਸਦੇ ਹੈ ਤੇ ਜ਼ੋਰਾਵਰ ਸਿੰਘ ਦੀ 7 ਸਾਲ ਦੱਸਦੇ ਹੈ, ਪਰ ਬਹੁਤ ਸਾਰੇ ਇਤਿਹਾਸਕਾਰ 7 ਤੇ 9 ਸਾਲ ਦੀ ਉਮਰ ਦੱਸਦੇ ਹੈ ਵੀ ਬਾਬਾ ਫਤਿਹ ਸਿੰਘ ਦੀ 7 ਸਾਲ ਦੀ ਉਮਰ ਹੈ ਤੇ ਬਾਬਾ ਜ਼ੋਰਾਵਰ ਸਿੰਘ ਦੀ 9 ਸਾਲ ਦੀ ਉਮਰ ਹੈ। ਤਾਂ ਉਹਨਾਂ ਨੂੰ ਉੱਥੇ ਬਹੁਤ ਸਾਰੇ ਲਾਲਚ ਦਿੱਤੇ ਜਾਂਦੇ ਹੈ ਵੀ ਮੋਟਿਵ ਕੀ ਹੁੰਦਾ ਉਹਨਾਂ ਦਾ, ਮੇਨ ਮਕਸਦ ਕੀ ਹੁੰਦਾ ਵੀ ਉਹਨਾਂ ਤੋਂ ਧਰਮ ਚੇਂਜ ਕਰਵਾਇਆ ਜਾਵੇ। ਵੀ ਜੇਕਰ ਵਜੀਦ ਖਾਨ ਨੂੰ ਇਹ ਹੁੰਦਾ ਵੀ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਤਾਂ ਨਹੀਂ ਫੜ ਸਕਦਾ, ਪਰ ਜੇ ਮੈਂ ਉਹਨਾਂ ਦੇ ਪੁੱਤਰਾਂ ਤੋਂ ਧਰਮ ਬਦਲਾ ਦਾਂ ਤਾਂ ਮੈਂ ਇੱਕ ਤਰ੍ਹਾਂ ਦਾ ਗੁਰੂ ਗੋਬਿੰਦ ਸਿੰਘ ਜੀ ਨੂੰ ਝੁਕਿਆ ਹੋਇਆ ਮੰਨੂਗਾ। ਤਾਂ ਉਹ ਇਸ ਤਰੀਕੇ ਇਸ ਚੀਜ਼ ਤੋਂ ਖੁਸ਼ ਹੁੰਦਾ ਵੀ ਮੈਂ ਵਜੀਦ ਖਾਂ ਖੁਸ਼ ਹੁੰਦਾ ਇਸ ਗੱਲ ਤੋਂ ਵੀ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬੱਚੇ ਫੜ ਲਏ, ਦੋ ਉਹਨਾਂ ਦੇ ਬੱਚੇ ਗ੍ਰਿਫਤਾਰ ਕਰ ਲਏ। ਤਾਂ ਉਹ ਸਭ ਤੋਂ ਪਹਿਲਾਂ ਸਾਹਿਬਜ਼ਾਦਿਆਂ ਨੂੰ ਇਹ ਕਹਿੰਦਾ ਹੈ ਵੀ ਜਿਹੜੇ ਤੁਹਾਡੇ ਪਿਤਾ ਜੀ ਨੇ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੂੰ ਅਸੀਂ ਮਾਰਤਾ, ਉਹਨਾਂ ਨੂੰ ਅਸੀਂ ਸ਼ਹੀਦ ਕਰਤਾ, ਤੇ ਹੁਣ ਤੁਸੀਂ ਵੀ ਆਪਣਾ ਧਰਮ ਬਦਲ ਲਓ, ਤੁਹਾਨੂੰ ਇੱਕ ਰਾਜਕੁਮਾਰਾਂ ਵਰਗੀ ਜ਼ਿੰਦਗੀ ਦਿੱਤੀ ਜਾਊਗੀ, ਇੱਕ ਸੋਹਣੀ ਰਾਜਕੁਮਾਰੀ ਦੇ ਨਾਲ ਤੁਹਾਡਾ ਵਿਆਹ ਕੀਤਾ ਜਾਊਗਾ, ਤੁਹਾਨੂੰ ਸੋਹਣੇ ਵਸਤਰ ਦਿੱਤੇ ਜਾਣਗੇ, ਤੁਹਾਨੂੰ ਸੋਨੇ ਦੇ ਨਾਲ ਮਤਲਬ ਮੜ੍ਹਿਆ ਜਾਊਗਾ। ਬਹੁਤ ਸਾਰੇ ਲਾਲਚ ਦਿੱਤੇ, ਪਰ ਸਾਹਿਬਜ਼ਾਦਿਆਂ ਨੇ ਕੋਈ ਵੀ ਲਾਲਚ ਨਾ ਮੰਨਿਆ। ਫਿਰ ਵਜੀਦ ਖਾਂ ਰਾਤ ਹੋ ਗਈ ਸੀ ਤੇ ਸਿਪਾਹੀਆਂ ਦੁਆਰਾ ਛੋਟੇ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰੀ ਜੀ ਕੋਲੇ ਛੱਡ ਆਇਆ ਜਾਂਦਾ ਹੈ ਤੇ ਉਸ ਤੋਂ ਅਗਲੇ ਦਿਨ ਉਹਨਾਂ ਨੂੰ ਫਿਰ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਣਾ ਸੀਗਾ। ਤੇ ਅਗਲੇ ਦਿਨ ਦੀ ਵੇਟ ਦੇ ਵਿੱਚ ਹੁਣ ਵਜੀਦ ਖਾਨ ਨੂੰ ਜਾਂ ਵਜ਼ੀਰ ਖਾਨ ਨੂੰ ਕਿੱਥੇ ਜਾ ਕੇ ਆਉਂਦੀ ਹੈ, ਉਹ ਵਜ਼ੀਰ ਖਾਂ ਜਾਂ ਕਈ ਇਤਿਹਾਸਕਾਰ ਵਜ਼ੀਰ ਖਾਂ ਨਾਮ ਲਿਖਦੇ ਆ, ਕਈ ਇਤਿਹਾਸਕਾਰ ਵਜੀਦ ਖਾਂ ਨਾਮ ਲਿਖਦੇ ਆ, ਤਾਂ ਆਪਾਂ ਦੋਨੇ ਨਾਮਾਂ ਨਾਲ ਸੰਬੋਧਨ ਕਰਾਂਗੇ। ਤਾਂ ਵਜੀਦ ਖਾਂ ਰਾਤ ਨੂੰ ਇੱਕ ਮੀਟਿੰਗ ਬਿਠਾਉਂਦਾ ਸਾਰੇ ਜਣਿਆਂ ਨੂੰ, ਤੇ ਸਾਰੇ ਜਣਿਆਂ ਦੀ ਮੀਟਿੰਗ ਬਿਠਾ ਕੇ ਕਹਿੰਦਾ ਵੀ ਹੁਣ ਆਪਣੇ ਕੋਲ ਇਹ ਆਪਣੀ ਕੈਦ ਦੇ ਵਿੱਚ ਆਏ ਆ, ਦੱਸੋ ਇਹਨਾਂ ਤੋਂ ਆਪਾਂ ਕਿਵੇਂ ਮਨਵਾਈਏ, ਕਿਵੇਂ ਧਰਮ ਚੇਂਜ ਕਰਾਂਗੇ। ਤਾਂ ਉਹ ਸਾਰੀ ਤਰਤੀਬ ਬਣਾ ਲੈਂਦੇ ਆ। ਅਗਲੇ ਦਿਨ 12 ਪੋਹ ਨੂੰ ਸਾਹਿਬਜ਼ਾਦਿਆਂ ਨੂੰ ਫਿਰ ਪੇਸ਼ ਕੀਤਾ ਜਾਂਦਾ ਹੈ। ਉਸ ਦਿਨ ਨਾ ਵਜੀਦ ਖਾਨ ਦਰਬਾਰ ਦਾ ਮੇਨ ਗੇਟ ਜਿਹੜਾ ਹੁੰਦਾ ਉਹ ਬੰਦ ਕਰਵਾ ਦਿੰਦਾ, ਇੱਕ ਛੋਟੀ ਬਾਰੀ ਖੁੱਲੀ ਰਖਵਾਉਂਦਾ ਵੀ ਜਦੋਂ ਇਹ ਅੰਦਰ ਐਂਟਰ ਹੋਣਗੇ ਤਾਂ ਇਹ ਸਿਰ ਝੁਕਾ ਕੇ ਅੰਦਰ ਐਂਟਰ ਹੋਣਗੇ ਤੇ ਉਦੋਂ ਆਪਾਂ ਸਾਰਿਆਂ ਨੇ ਹੱਸ ਕੇ ਤਾੜੀਆਂ ਮਾਰ ਦੇਣੀਆਂ ਤੇ ਆਪਾਂ ਇਹਨਾਂ ਨੂੰ ਮਨਾ ਲੈਣਾ ਵੀ ਤੁਸੀਂ ਸਾਡੇ ਅੱਗੇ ਝੁਕ ਗਏ। ਤਾਂ ਜਿਵੇਂ ਹੀ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਜਾਂਦਾ ਤਾਂ ਉਹ ਪਹਿਲਾਂ ਆਪਣਾ ਇੱਕ ਕਦਮ ਰੱਖਦੇ ਆ ਤੇ ਬਾਅਦ ਦੇ ਵਿੱਚ ਆਪਣਾ ਸਿਰ ਅੱਗੇ ਲੈ ਕੇ ਜਾਂਦੇ ਆ, ਸਿਰ ਝੁਕਾਉਂਦੇ ਨਹੀਂ, ਪੂਰਾ ਧਿਆਨ ਰੱਖਦੇ ਆ, ਸਿਰ ਨਹੀਂ ਝੁਕਣ ਦਿੰਦੇ ਤੇ ਅੰਦਰ ਜਾ ਕੇ ਫਿਰ ਤੋਂ ਜੈਕਾਰੇ ਲਾਉਂਦੇ ਆ। ਵਜੀਦ ਖਾਨ ਨੂੰ ਗੁੱਸਾ ਆਉਂਦਾ ਵੀ ਇਹ ਤਾਂ ਝੁਕੇ ਨਹੀਂ। ਫਿਰ ਉਹਨਾਂ ਨੂੰ ਲਾਲਚ ਦਿੱਤੇ ਜਾਂਦੇ ਆ, ਬਹੁਤ ਸਾਰੀਆਂ ਵਸਤਾਂ ਉਹਨਾਂ ਅੱਗੇ ਪੇਸ਼ ਕੀਤੀਆਂ ਜਾਂਦੀਆਂ ਨੇ, ਬਹੁਤ ਤਰ੍ਹਾਂ ਦੇ ਉਪਹਾਰ ਉਹਨਾਂ ਅੱਗੇ ਪੇਸ਼ ਕੀਤੇ ਜਾਂਦੇ ਨੇ। ਇੱਕ ਸਾਈਡ ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਇਹਨਾਂ ਨੂੰ ਛੂਹ ਕੇ ਦੇਖੋ। ਇੱਕ ਸਾਈਡ ਕਈ ਇਤਿਹਾਸਕਾਰ ਕਹਿੰਦੇ ਵੀ ਉਹਨਾਂ ਦਾ ਮੁਗਲਾਂ ਦੇ ਨਾ ਸ਼ਸਤਰ ਪਏ ਸੀ, ਤਾਂ ਛੋਟੇ ਸਾਹਿਬਜ਼ਾਦੇ ਸ਼ਸਤਰਾਂ ਨੂੰ ਚੱਕ ਕੇ ਦੇਖਣ ਲੱਗ ਗਏ।
ਤਾਂ ਇਸ ਤਰੀਕੇ ਕਿਸੇ ਵੀ ਉਹ ਡਰਾਵੇ ਦੇ ਵਿੱਚ, ਕਿਸੇ ਵੀ ਲਾਲਚ ਦੇ ਵਿੱਚ ਛੋਟੇ ਸਾਹਿਬਜ਼ਾਦੇ ਨਹੀਂ ਆਏ। ਉਹਨਾਂ ਦਾ ਇੱਕੋ ਜਵਾਬ ਸੀਗਾ। ਤੇ ਜਿਹੜਾ ਵਜ਼ੀਰ ਖਾਂ ਸੀਗਾ, ਉਹਨਾਂ ਨੂੰ ਫੋਰਸਫੁਲੀ ਕਹਿ ਰਿਹਾ ਸੀ ਧੱਕੇ ਦੇ ਨਾਲ ਵੀ ਉਹਦੇ ਜਿਹੜੇ ਕਾਜੀ ਸੀ ਜਾਂ ਹੋਰ ਉੱਥੇ ਆਪਣੇ ਬੰਦੇ ਬੈਠੇ ਸੀ, ਉਹ ਕਹਿੰਦੇ ਸੀ ਵੀ ਤੁਸੀਂ ਝੁਕ ਕੇ ਸਲਾਮ ਕਰੋ। ਵਜ਼ੀਰ ਖਾਂ ਕਹਿੰਦਾ, ਤਾਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਵਾਲੇ ਹੀ ਸ਼ਬਦ ਕਹੇ ਸੀ ਵੀ ਸਾਚੇ ਸਾਹਿਬ ਕੋ ਸਲਾਮ ਕੀਆ ਹੈ, ਅਬ ਕਿਸੇ ਔਰ ਕੋ ਸਲਾਮ ਨਹੀਂ ਕਰਤੇ। ਉਹ ਕਹਿੰਦੇ ਵੀ ਜਦੋਂ ਸਾਡੇ ਵੱਡੇ ਵਡੇਰੇ ਨਹੀਂ ਝੁਕੇ, ਅਸੀਂ ਕਿਉਂ ਝੁਕੀਏ? ਤੂੰ ਕਿੱਡੀ ਕੁ ਚੀਜ਼ ਹੈ? ਕਹਿੰਦੇ ਜਿੱਦੇ ਤੈਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੋ ਗਏ, ਉਸ ਦਿਨ ਤੈਨੂੰ ਪਤਾ ਲੱਗ ਜੂ ਵੀ ਹਾਂ, ਮੇਰੀ ਸ਼ੇਰ ਦੇ ਨਾਲ, ਮੇਰੀ ਉਸ ਪਿਤਾ ਦੇ ਨਾਲ ਟੱਕਰ ਹੋਈ ਹੈ। ਤੇ ਉਸ ਤੋਂ ਬਾਅਦ ਜਦੋਂ ਕਿਸੇ ਲਾਲਚ ਦੇ ਵਿੱਚ ਨਹੀਂ ਆਉਂਦੇ ਤਾਂ ਵਜ਼ੀਰ ਖਾਂ ਗੁੱਸੇ ਦੇ ਵਿੱਚ ਫੈਸਲਾ ਲੈਂਦਾ ਹੈ। ਫਿਰ ਛੋਟੇ ਸਾਹਿਬਜ਼ਾਦਿਆਂ ਦੇ ਕੱਪੜੇ ਉਤਾਰ ਕੇ ਨੰਗੇ ਪਿੰਡੇ ਤੇ ਚਾਬਕਾਂ ਮਾਰੀਆਂ ਜਾਂਦੀਆਂ, ਫਿਰ ਦਰਖਤ ਦੇ ਨਾਲ ਬੰਨ੍ਹ ਕੇ ਉਹਨਾਂ ਦੇ ਗਲੇਲਾਂ ਮਾਰੀਆਂ ਜਾਂਦੀਆਂ। ਗਲੇਲਾਂ ਜਿਹੜੀਆਂ ਇਸ ਤਰੀਕੇ ਨਾਲ ਛੱਡੀਆਂ ਜਾਂਦੀਆਂ, ਆਪਾਂ ਦੇਖੀਆਂ ਨੇ, ਗਲੇਲਾਂ ਮਾਰੀਆਂ ਜਾਂਦੀਆਂ ਨੇ ਵੀ ਇਹ ਧਰਮ ਮੰਨ ਜਾਣ। ਜਿਹੜੇ ਉਂਗਲਾਂ ਦੇ ਪੋਟੇ ਹੁੰਦੇ ਆ, ਉਹਨਾਂ ਨੂੰ ਅੱਗ ਦੇ ਵਿੱਚ ਜਲਾਇਆ ਜਾਂਦਾ ਹੈ, ਪਰ ਸਾਹਿਬਜ਼ਾਦੇ ਨਹੀਂ ਮੰਨਦੇ। ਉਸ ਤੋਂ ਬਾਅਦ ਵੀ ਜਿਹੜਾ ਆਪਣਾ ਵਜ਼ੀਦ ਖਾਂ ਹੁੰਦਾ ਤੇ ਉਹ ਕਾਜੀ ਨੂੰ ਬੁਲਾਉਂਦਾ ਆਪਣੇ ਨੂੰ, ਕਿਉਂਕਿ ਕਾਜੀ ਦਾ ਨਾ ਦਰਜਾ ਉੱਚਾ ਮੰਨਿਆ ਜਾਂਦਾ ਹੁੰਦਾ ਦਰਬਾਰ ਦੇ ਵਿੱਚ, ਜਿਸ ਤਰੀਕੇ ਨਾਲ ਆਪਣੇ ਪਾਠੀ ਸਿੰਘ ਨੇ, ਪਾਠੀ ਸਾਹਿਬਾਨ ਨੇ, ਉਹਨਾਂ ਦੇ ਕਾਜੀ ਨੇ। ਤਾਂ ਕਾਜੀ ਨੂੰ ਕਿਹਾ ਜਾਂਦਾ ਵੀ ਤੁਸੀਂ ਫਤਵਾ ਜਾਰੀ ਕਰੋ ਵੀ ਇਹਨਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ। ਤਾਂ ਕਾਜੀ ਕਹਿੰਦਾ ਜੀ ਦੇਖੋ, ਬੱਚਿਆਂ ਦੀ ਮੁਸਲਮਾਨ ਜਾਂ ਇਸਲਾਮ ਧਰਮ ਦੇ ਵਿੱਚ ਕੋਈ ਸਜ਼ਾ ਨਹੀਂ ਹੈਗੀ, ਕਿਉਂਕਿ ਬੱਚਿਆਂ ਨੂੰ ਕਿਸੇ ਵੀ ਧਰਮ ਦੇ ਵਿੱਚ ਆਪਾਂ ਸਜ਼ਾ ਨਹੀਂ ਦੇ ਸਕਦੇ। ਤਾਂ ਵਜੀਦ ਖਾਂ ਇਹ ਗੱਲ ਸੁਣ ਕੇ ਠੰਡਾ ਪੈ ਜਾਂਦਾ ਹੈ। ਮਤਲਬ ਉਸ ਨੂੰ ਇਹ ਹੁੰਦਾ ਵੀ ਹੁਣ ਆਪਣੇ ਧਰਮ ਦੇ ਵਿੱਚ ਸਜ਼ਾ ਨਹੀਂ ਹੈਗੀ ਤਾਂ ਇਹਨਾਂ ਨੂੰ ਹੁਣ ਰਿਹਾ ਕਰਨਾ ਪਊਗਾ। ਉੱਥੇ ਫਿਰ ਪਾਪੀ ਸੁੱਚਾ ਨੰਦ ਖੜਾ ਹੁੰਦਾ ਹੈ ਵੀ ਮਤਲਬ ਜਮਾ ਵਜੀਦ ਖਾਂ ਨੇ ਇੱਕ ਵਾਰੀ ਸੋਚ ਲਿਆ ਸੀ ਵੀ ਹੁਣ ਆਪਾਂ ਰਿਹਾ ਕਰਾਂਗੇ ਛੋਟੇ ਸਾਹਿਬਜ਼ਾਦਿਆਂ ਨੂੰ। ਫਿਰ ਪਾਪੀ ਸੁੱਚਾ ਨੰਦ ਖੜਾ ਹੁੰਦਾ ਹੈ ਤੇ ਉਹ ਉਹਨਾਂ ਨੂੰ ਪੁੱਛਦਾ ਹੈ ਵੀ ਕਹਿੰਦਾ ਮੈਂ ਕੁਝ ਸਵਾਲ ਜਵਾਬ ਕਰਨਾ ਚਾਹੁੰਦਾ, ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਚਾਹੇ ਰਿਹਾ ਕਰ ਦਿਓ। ਉਹ ਛੋਟੇ ਸਾਹਿਬਜ਼ਾਦਿਆਂ ਨੂੰ ਕਹਿੰਦਾ ਹੈ ਵੀ ਜੇਕਰ ਅਸੀਂ ਤੁਹਾਨੂੰ ਰਿਹਾ ਕਰ ਦਈਏ ਤਾਂ ਤੁਸੀਂ ਕੀ ਕਰੋਗੇ, ਕਿੱਥੇ ਜਾਓਗੇ? ਤਾਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਹੀ ਬੋਲੇ ਸੀ, ਬਾਬਾ ਫਤਿਹ ਸਿੰਘ ਬਹੁਤ ਘੱਟ ਬੋਲੇ ਸੀ, ਬਾਬਾ ਜੋਰਾ ਸਿੰਘ ਨੇ ਹੀ ਜਵਾਬ ਦਿੱਤੇ ਸੀ ਸਾਰੀਆਂ ਗੱਲਾਂ ਦੇ। ਤਾਂ ਉਹਨਾਂ ਦੁਆਰਾ ਕਿਹਾ ਜਾਂਦਾ ਹੈ ਵੀ ਅਸੀਂ ਆਪਣੇ ਅਨੰਦਪੁਰ ਨਗਰ ਵਿੱਚ ਜਾਵਾਂਗੇ, ਉੱਥੇ ਸਿੱਖਾਂ ਨੂੰ ਇਕੱਤਰਿਤ ਕਰਾਂਗੇ, ਇਕੱਠਾ ਕਰਾਂਗੇ, ਫਿਰ ਤੁਹਾਡੇ ਤੇ ਹਮਲਾ ਕਰਾਂਗੇ। ਉਹ ਕਹਿੰਦੇ ਚਲੋ ਮੰਨ ਲਿਆ ਤੁਸੀਂ ਹਮਲਾ ਕਰਤਾ, ਅਸੀਂ ਤੁਹਾਨੂੰ ਫਿਰ ਤੋਂ ਰਿਹਾ ਕਰਤਾ ਫੜ ਕੇ, ਤੁਸੀਂ ਫਿਰ ਕੀ ਕਰੋਗੇ? ਛੋਟੇ ਸਾਹਿਬਜ਼ਾਦੇ ਕਹਿੰਦੇ ਅਸੀਂ ਫਿਰ ਤੋਂ ਹਮਲਾ ਕਰਾਂਗੇ। ਕਹਿੰਦੇ ਅਸੀਂ ਉਦੋਂ ਤੱਕ ਹਮਲਾ ਕਰਦੇ ਰਹਾਂਗੇ ਜਦੋਂ ਤੱਕ ਤੁਸੀਂ ਖਤਮ ਨਹੀਂ ਹੁੰਦੇ।
ਫਿਰ ਸੁੱਚਾ ਨੰਦ ਨੇ ਕਿਹਾ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਨੇ, ਭਾਵ ਕਿ ਇੱਕ ਸੱਪ ਦੇ ਨਾਲ ਸੰਬੋਧਨ ਕੀਤਾ ਗੁਰੂ ਸਾਹਿਬ ਨੂੰ, ਕਹਿੰਦੇ ਵੀ ਸੱਪ ਦੇ ਬੱਚੇ ਸਪੋਲੀਏ ਹੁੰਦੇ ਨੇ, ਸੁੱਚਾ ਨੰਦ ਕਹਿੰਦਾ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਸੁਣਿਆ ਵਜੀਦ ਖਾਂ ਨੇ, ਤਾਂ ਉਹ ਫਿਰ ਗੁੱਸੇ ਦੇ ਵਿੱਚ ਅੱਗ ਬਬੂਲਾ ਹੋ ਗਿਆ। ਉਹਨੇ ਸਿੱਧਾ ਹੀ ਫਤਵਾ ਜਾਰੀ ਕਰਤਾ ਵੀ ਇਹ ਛੋਟੇ ਸਾਹਿਬਜ਼ਾਦਿਆਂ ਨੂੰ, ਇਹ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਵੇ, ਦੀਵਾਰਾਂ ਦੇ ਵਿੱਚ ਚਿਣ ਦਿੱਤਾ ਜਾਵੇ। ਫਿਰ ਆਪਣੇ ਸ਼ਾਸ਼ਲ ਬੇਗ, ਬਾਸ਼ਲ ਬੇਗ, ਇਹ ਦੋ ਮਿਸਤਰੀ ਸੀ ਜੋ ਕਿ ਨੀਹਾਂ ਦੇ ਵਿੱਚ ਚਿਣ ਰਹੇ ਸੀ ਛੋਟੇ ਸਾਹਿਬਜ਼ਾਦਿਆਂ ਨੂੰ। ਛੋਟੇ ਸਾਹਿਬਜ਼ਾਦੇ ਜੈਕਾਰੇ ਲਾ ਰਹੇ ਸੀ ਤੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀ। ਤੇ ਜੇਕਰ ਦੇਖਿਆ ਜਾਵੇ ਦੂਸਰੇ ਪੱਖ ਤੋਂ ਤਾਂ 3 ਦਿਨਾਂ ਤੋਂ ਭੁੱਖੇ ਸੀ। ਜਿਹੜੇ ਗੰਗੂ ਦੇ ਘਰ ਛੋਟੇ ਸਾਹਿਬਜ਼ਾਦਿਆਂ ਨੂੰ ਪਤਾਸੇ ਖਾਧੇ ਸੀ, ਉਹੀ ਪਤਾਸੇ ਸੀ ਉਹਨਾਂ ਕੋਲੇ, ਬਸ ਪਤਾਸੇ ਹੀ ਖਾਧੇ ਹੋਏ ਸੀ 3 ਦਿਨ ਪਹਿਲਾਂ ਦੇ। ਨਾ ਕੋਈ ਰੋਟੀ ਖਾਧੀ, ਨਾ ਕੋਈ ਹੋਰ ਆਪਾਂ ਕਹਿ ਸਕਦੇ ਹਾਂ ਕੋਈ ਚੀਜ਼ ਖਾਧੀ, ਕਿਸੇ ਦਾ ਸੇਵਨ ਨਹੀਂ ਕੀਤਾ ਸੀ, ਭੁੱਖੇ ਸੀਗੇ। ਜਦੋਂ ਉਹਨਾਂ ਦੀ ਦੀਵਾਰ, ਕਹਿੰਦੇ ਵੀ ਕਈ ਇਤਿਹਾਸਕਾਰ ਲਿਖਦੇ ਆ, ਮੂੰਹ ਤੱਕ ਆਈ ਆਪਣੇ, ਤਾਂ ਉਦੋਂ ਉਹ ਬੇਹੋਸ਼ ਹੋ ਕੇ ਡਿੱਗ ਪਏ। ਬੇਹੋਸ਼ ਹੋ ਕੇ ਜਦੋਂ ਡਿੱਗੇ ਤਾਂ ਉਹਨਾਂ ਦੇ ਭਾਰ ਨਾਲ ਦੀਵਾਰ ਵੀ ਟੁੱਟ ਕੇ ਡਿੱਗ ਪਈ ਤੇ ਉਹ ਬੇਹੋਸ਼ ਹੋ ਕੇ ਦੇਖ ਕੇ ਸਾਰੇ ਘਬਰਾ ਗਏ, ਕਿਉਂਕਿ ਉੱਥੇ ਜਿੰਨੇ ਵੀ ਜਣੇ ਸੀ ਜਾਂ ਵਜੀਦ ਖਾਂ ਸੀ, ਉਹਨਾਂ ਦਾ ਮਕਸਦ ਉਹਨਾਂ ਨੂੰ ਸ਼ਹੀਦ ਕਰਨਾ ਜਾਂ ਮਾਰਨਾ ਨਹੀਂ ਸੀਗਾ। ਉਹਨਾਂ ਦਾ ਮਕਸਦ ਸੀ ਗੁਰੂ ਗੋਬਿੰਦ ਸਿੰਘ ਜੀ ਨੂੰ ਝੁਕਾਉਣਾ। ਉਹ ਇਹ ਚਾਹੁੰਦੇ ਸੀ, ਕਿਉਂਕਿ ਮਾਰੀ ਤਾਂ ਅੱਗੇ ਕਿੰਨੇ ਹੀ ਸਿੱਖਾਂ ਨੂੰ ਜਾਂਦੇ ਸੀ, ਉਹ ਕਿੰਨੇ ਹੀ ਸਿੱਖਾਂ ਨੂੰ ਸ਼ਹੀਦ ਕਰੀ ਜਾਂਦੇ ਸੀ। ਉਹਨਾਂ ਦਾ ਮਕਸਦ ਸੀ ਵੀ ਅਸੀਂ ਗੁਰੂ ਗੋਬਿੰਦ ਸਿੰਘ ਜੀ ਦਾ ਸਿਰ ਝੁਕਾਈਏ। ਤਾਂ ਉਹ ਉਹਨਾਂ ਨੂੰ ਦਵਾ ਦਿੰਦੇ ਨੇ, ਕਿਹਾ ਜਾਂਦਾ ਇਤਿਹਾਸਕਾਰਾਂ ਦੁਆਰਾ ਉਹਨਾਂ ਦੀਆਂ ਤਲੀਆਂ ਝੱਸੀਆਂ ਜਾਂਦੀਆਂ ਨੇ, ਤਲੀਆਂ ਤੇ ਮਾਲਿਸ਼ ਕੀਤੀ ਜਾਂਦੀ ਹੈ, ਉਹਨਾਂ ਨੂੰ ਹੋਸ਼ ਦੇ ਵਿੱਚੋਂ ਬਾਹਰ ਲਿਆਂਦਾ ਜਾਂਦਾ ਹੈ, ਵੀ ਸਹੀ ਸਲਾਮਤ ਕੀਤਾ ਜਾਂਦਾ ਹੈ। ਫਿਰ ਜਦੋਂ ਉਹਨਾਂ ਦੇ, ਕਿਉਂਕਿ ਪੈਰਾਂ ਦੇ ਵਿੱਚੋਂ, ਹੱਥਾਂ ਦੇ ਵਿੱਚੋਂ, ਕਹਿੰਦੇ ਨੇ ਹੱਥਾਂ ਦੇ ਪੋਟਿਆਂ ਵਿੱਚੋਂ ਖੂਨ ਵਗ ਰਿਹਾ ਹੁੰਦਾ ਛੋਟੇ ਸਾਹਿਬਜ਼ਾਦਿਆਂ ਦੇ, ਤੇ ਕਹਿੰਦੇ ਨੇ ਵੀ ਮਾਤਾ ਗੁਜਰੀ ਜੀ ਨੂੰ ਕੋਲੇ ਆਪਾਂ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਹਾਲਤ ਵਿੱਚ ਲੈ ਜਾਂਦੇ ਹਾਂ, ਤੇ ਮਾਤਾ ਗੁਜਰੀ ਜੀ ਆਪੇ ਘਬਰਾ ਕੇ ਇਹਨਾਂ ਨੂੰ ਮਨਾਉਣਗੇ ਵੀ ਤੁਸੀਂ ਹੁਣ ਆਪਣਾ ਧਰਮ ਬਦਲ ਲਓ, ਮੈਂ ਵੀ ਬਦਲਦੀ ਹਾਂ, ਵੀ ਤੁਸੀਂ ਮੇਰੇ ਬੱਚਿਆਂ ਤੇ ਜ਼ੁਲਮ ਨਾ ਕਰੋ। ਤਾਂ ਫਿਰ ਉਸ ਰਾਤ ਆਪਾਂ ਕਹਿ ਸਕਦੇ ਹਾਂ 12 ਪੋਹ ਦੀ ਰਾਤ ਨੂੰ ਬੀਬੀ ਗੁਜਰੀ ਜੀ ਕੋਲੇ ਛੋਟੇ ਸਾਹਿਬਜ਼ਾਦੇ ਨੂੰ ਛੱਡ ਕੇ ਆਉਂਦੇ ਨੇ ਸਿਪਾਹੀ, ਤੇ ਚੇਤਾਵਨੀ ਦੇ ਕੇ ਆਉਂਦੇ ਨੇ ਵੀ ਤੁਹਾਡੇ ਕੋਲੇ ਅੱਜ ਅੱਜ ਦੀ ਰਾਤ ਹੈ, ਨਹੀਂ ਕੱਲ੍ਹ ਨੂੰ ਅਸੀਂ ਇਹਨਾਂ ਨੂੰ ਮਾਰ ਦਾਂਗੇ, ਮੌਤ ਦੇ ਘਾਟ ਉਤਾਰ ਦਾਂਗੇ ਜੇ ਇਹਨਾਂ ਨੇ ਧਰਮ ਨਾ ਬਦਲਿਆ। ਹੁਣ ਮਾਤਾ ਗੁਜਰੀ ਜੀ ਦੀ ਜਿਹੜੀ ਦਿੱਤੀ ਹੋਈ ਟ੍ਰੇਨਿੰਗ ਤੁਸੀਂ ਸੋਚ ਕੇ ਦੇਖੋ ਦੋਸਤੋ, ਵੀ ਮਾਤਾ ਗੁਜਰੀ ਜੀ ਵੀ ਅੱਜ ਦੀ ਉਮਰ ਦੇ ਵਿੱਚ ਜੇਕਰ ਆਪਾਂ ਦੇਖੀਏ 7 ਤੇ 9 ਸਾਲ ਕਿੱਡੀ ਕੁ ਉਮਰ ਹੈ। 7 ਤੇ 9 ਸਾਲ ਆਪਾਂ ਆਪਣੇ ਵੀ ਬੱਚੇ ਨੇ, ਕਿੰਨੇ ਸਾਰੇ ਬੱਚੇ ਫਿਰਦੇ ਆ, 7 ਤੇ 9 ਸਾਲ ਦੀ ਉਮਰ ਦਾ ਬੱਚਾ ਕੀ ਕੀ ਕਰ ਸਕਦਾ ਹੈ ਦੇਖ ਲਓ। ਤੇ ਉਹਨਾਂ ਨੂੰ ਕਿੰਨੇ ਤਸੀਹੇ ਦਿੱਤੇ ਗਏ ਤੇ ਮਾਤਾ ਗੁਜਰੀ ਨੇ ਕਿੰਨੀ ਵਧੀਆ ਟ੍ਰੇਨਿੰਗ ਦਿੱਤੀ ਹੋਊਗੀ ਉਹ ਬੱਚਿਆਂ ਨੂੰ ਵੀ ਤੁਸੀਂ ਡੋਲਣਾ ਨੀਗਾ। ਫਿਰ ਮਾਤਾ ਗੁਜਰੀ ਨੇ ਉਹਨਾਂ ਨੂੰ ਇੱਕੋ ਗੱਲ ਯਾਦ ਕਰਾਈ, ਕਿਉਂਕਿ ਮਾਤਾ ਗੁਜਰੀ ਜੀ ਜਾਣਦੇ ਸੀ ਵੀ ਅੱਜ ਮੇਰੀ ਇਹ ਬੱਚਿਆਂ ਦੇ ਨਾਲ ਆਖਰੀ ਰਾਤ ਹੈ।
ਕਿਉਂਕਿ ਇਹਨਾਂ ਨੇ ਝੁਕਣਾ ਨਹੀਂ ਹੈਗਾ ਤੇ ਉਹਨਾਂ ਨੇ ਇਹਨਾਂ ਨੂੰ ਬਖਸ਼ਣਾ ਨਹੀਂ ਹੈਗਾ। ਤਾਂ ਉਹਨਾਂ ਨੇ ਇੱਕੋ ਹੀ ਗੱਲ ਕਹੀ ਵੀ ਦੇਖੋ ਬੱਚਿਓ, ਵੀ ਤੁਹਾਡੇ ਪਿਤਾ ਵੀ ਨਹੀਂ ਝੁਕੇ, ਤੁਹਾਡੇ ਦਾਦਾ ਜੀ ਵੀ ਨਹੀਂ ਝੁਕੇ, ਤੁਹਾਡੇ ਪੜਦਾਦਾ ਜੀ ਵੀ ਨਹੀਂ ਝੁਕੇ ਤੇ ਤੁਸੀਂ ਵੀ ਨਹੀਂ ਝੁਕਣਾ। ਤਾਂ ਅਗਲਾ ਦਿਨ ਚੜ੍ਹਦਾ ਹੈ, ਛੋਟੇ ਸਾਹਿਬਜ਼ਾਦਿਆਂ ਨੂੰ ਦਰਬਾਰ ਵਿੱਚ ਪੇਸ਼ ਕੀਤਾ ਜਾਂਦਾ, ਉੱਥੇ ਉਹਦੀ ਕਚਹਿਰੀ 'ਚ ਪੇਸ਼ ਕੀਤਾ ਜਾਂਦਾ ਵਜੀਦ ਖਾਂ ਦੀ 'ਚ। ਵਜੀਦ ਖਾਂ ਕਹਿੰਦਾ ਵੀ ਬੱਚਿਓ ਦੱਸੋ ਤੁਹਾਡਾ ਕੀ ਫੈਸਲਾ ਹੈ? ਉਹ ਕਹਿੰਦੇ ਜੀ ਜਿਹੜਾ ਫੈਸਲਾ ਪਹਿਲੇ ਦਿਨ ਸੀ ਉਹੀ ਸਾਡਾ ਅੱਜ ਹੈ। ਤਾਂ ਉਦੋਂ ਬਾਅਦ ਫਿਰ ਵਜੀਦ ਖਾਂ ਦੁਬਾਰਾ ਫੈਸਲਾ ਸੁਣਾਇਆ ਜਾਂਦਾ ਹੈ ਤੇ ਫਿਰ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਜਿੱਥੇ ਦੀਵਾਰਾਂ ਚਿਣਿਆ ਹੁੰਦਾ ਉੱਥੇ ਲਿਜਾਇਆ ਜਾਂਦਾ ਹੈ। ਤੇ ਕਹਿੰਦੇ ਨੇ ਵੀ ਤੇਜ਼ ਧਾਰ ਛੁਰੀਆਂ ਦੇ ਨਾਲ ਸਾਹਿਬਜ਼ਾਦਿਆਂ ਦਾ ਜਿਹੜਾ ਸ਼ੀਸ਼ ਹੈ ਉਹ ਧੜ ਦੇ ਨਾਲੋਂ ਅਲੱਗ ਕੀਤਾ ਜਾਂਦਾ ਹੈ। ਉਹਨਾਂ ਤੇ ਗਲੇ ਤੇ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਛੁਰਾ ਰੱਖਿਆ ਜਾਂਦਾ ਤੇ ਹਲਾਲ ਕਰਕੇ ਉਹਨਾਂ ਦਾ ਜਿਹੜਾ ਗਲਾ ਹੈ ਉਹ ਵੱਢਿਆ ਜਾਂਦਾ ਹੈ। ਹਲਾਲ ਕਰਨ ਦਾ ਮਤਲਬ ਵੀ ਇੱਕ ਤਾਂ ਸਿੱਧਾ ਝਟਕਾ ਹੁੰਦਾ, ਇੱਕ ਹਲਾਲ ਕਰਨਾ। ਹਲਾਲ ਕਰਕੇ ਉਹਨਾਂ ਦਾ ਜਿਹੜਾ ਸ਼ੀਸ਼ ਹੈ ਧੜ ਦੇ ਨਾਲੋਂ ਅਲੱਗ ਕੀਤਾ ਜਾਂਦਾ ਹੈ। ਤੇ ਬਹੁਤ ਸਾਰੇ ਇਤਿਹਾਸਕਾਰ ਇਹ ਵੀ ਕਹਿੰਦੇ ਨੇ ਕਿ ਉਹਨਾਂ ਦਾ ਜਿਹੜਾ ਸ਼ੀਸ਼ ਹੈ ਉਸਨੂੰ ਬੰਨ੍ਹ ਕੇ ਦਰਖਤ ਤੇ ਲਮਕਾਇਆ ਜਾਂਦਾ ਹੈ। ਫਿਰ ਬਾਅਦ ਦੇ ਵਿੱਚ ਉਹਦਾ ਬਦਲਾ ਵਜੀਦ ਖਾਨ ਨੂੰ ਮਾਰ ਕੇ ਪੂਰਾ ਹੁੰਦਾ ਹੈ। ਵਜੀਦ ਖਾਨ ਨੂੰ ਵੀ ਉਸੇ ਦਰਖਤ ਤੇ ਲਮਕਾਇਆ ਜਾਂਦਾ ਬੰਦਾ ਸਿੰਘ ਬਹਾਦਰ ਦੁਆਰਾ। ਫਿਰ ਬੰਦਾ ਸਿੰਘ ਬਹਾਦਰ ਨੂੰ ਗੁਰੂ ਗੋਬਿੰਦ ਸਿੰਘ ਜੀ ਉੱਥੋਂ ਹੁਕਮਨਾਮੇ ਦੇਣਗੇ ਤੇ ਫਿਰ ਉਸ ਨੂੰ ਆਪਣੇ ਇੱਧਰ ਪੰਜਾਬ ਭੇਜਣਗੇ ਤੇ ਉਹ ਬਦਲਾ ਲਊਗਾ। ਤਾਂ ਅਖੀਰ ਤੇ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਆਪਾਂ ਇਹ ਦਿਨਾਂ 'ਚ ਕੀ ਕਰ ਰਹੇ ਹਾਂ, ਪਰ ਆਪਣਾ ਇਤਿਹਾਸ ਕੀ ਹੈ, ਉਹਨਾਂ ਨੇ ਕਿਹਦੀ ਖਾਤਰ ਕੁਰਬਾਨੀਆਂ ਦਿੱਤੀਆਂ, ਆਪਾਂ ਨੂੰ ਇਹ ਜਾਣਨਾ ਜ਼ਰੂਰੀ ਹੈ। ਉਹ ਵੀ ਆਪਣੀ ਵਧੀਆ ਜ਼ਿੰਦਗੀ ਜਿਉ ਸਕਦੇ ਸੀ, ਉਹਨਾਂ ਕੋਲੇ ਇੰਨਾ ਕੁਛ ਸੀਗਾ, ਅਨੰਦਪੁਰ ਸਾਹਿਬ ਦਾ ਕਿਲ੍ਹਾ ਸੀ, ਕੀ ਲੋੜ ਪਈ ਸੀ ਉਹਨਾਂ ਨੂੰ ਕਿਲ੍ਹਾ ਛੱਡਣ ਦੀ? ਉਹ ਆਪਦੀ ਐਸ਼ੋ ਆਰਾਮ ਦੀ ਜ਼ਿੰਦਗੀ ਜਿਉ ਸਕਦੇ ਸੀ। ਆਪਣਾ ਇੱਕ ਸਵਾਲ ਹੈ ਵੀ ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਉਸ ਬਾਜਾਂ ਵਾਲੇ ਦੀ ਤਸਵੀਰ ਅੱਗੇ ਖੜ ਕੇ ਉਹਨੂੰ ਪੁੱਛ ਗਏ ਵੀ ਕੀ ਲੋੜ ਪਈ ਸੀ ਤੈਨੂੰ ਪਰਿਵਾਰ ਵਾਰਨ ਦੀ? ਜੇਕਰ ਉਸ ਦਿਨ ਸਾਹਿਬਜ਼ਾਦੇ ਸੱਚੀ ਦੇ ਵਿੱਚ ਝੁਕ ਜਾਂਦੇ ਨਾ, ਤਾਂ ਆਪਣੀ ਹੋਂਦ ਨਹੀਂ ਹੋਣੀ ਸੀ ਅੱਜ, ਆਪਣੀ ਹੋਂਦ ਨਹੀਂ ਹੋਣੀ ਸੀ। ਤਾਂ ਇਸ ਕਰਕੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਆਪਾਂ ਵਿਅਰਥ ਨਾ ਜਾਣ ਦੇਈਏ। ਉਹਨਾਂ ਨੇ ਜੋ ਵੀ ਕੁਝ ਕੀਤਾ ਆਪਣੇ ਵਾਸਤੇ ਕੀਤਾ। ਉਹ ਛੋਟੇ ਛੋਟੇ ਵਾਲ ਇੱਕ ਵੱਡਾ ਇਤਿਹਾਸ ਰਚ ਗਏ, ਇੱਕ ਵੱਡਾ ਇਤਿਹਾਸ ਲਿਖ ਗਏ। ਉਸ ਤੋਂ ਬਾਅਦ ਆਪਾਂ ਵੀ ਬਾਜਾਂ ਵਾਲੇ ਦਾ, ਗੁਰੂ ਗੋਬਿੰਦ ਸਿੰਘ ਜੀ ਦਾ ਕਿਵੇਂ ਵੀ ਆਪਾਂ ਮਤਲਬ ਕੁਛ ਵੀ ਕਰ ਲਈਏ, ਮੈਨੂੰ ਨਹੀਂ ਲੱਗਦਾ ਵੀ ਆਪਾਂ ਉਹਨਾਂ ਦਾ ਜਿੰਨਾ ਕੁਛ ਉਹਨਾਂ ਨੇ ਬਲੀਦਾਨ ਦਿੱਤਾ ਹੈ ਆਪਣੇ ਲਈ ਆਪਾਂ ਪੂਰੇ ਉਤਰਾਂਗੇ ਉਹਦੇ ਤੇ। ਵੀ ਆਪਾਂ ਉਹਨਾਂ ਨੂੰ ਪੁੱਛ ਸਕਦੇ ਵੀ ਕੀ ਲੋੜ ਸੀ ਬਾਜਾਂ ਵਾਲਿਆ ਵੀ ਵੱਡੇ ਸਾਹਿਬਜ਼ਾਦੇ ਤੂੰ ਸਾਡੀ ਖਾਤਰ ਸ਼ਹੀਦ ਕਰਤੇ, ਛੋਟੇ ਸਾਹਿਬਜ਼ਾਦੇ ਸ਼ਹੀਦ ਕਰਤੇ, ਆਪਣੇ ਪਿਤਾ ਜੀ ਨੂੰ ਗੁਰੂ ਤੇਗ ਬਹਾਦਰ ਜੀ ਨੂੰ 9 ਸਾਲ ਦੀ ਉਮਰ 'ਚ ਕਹਿਤਾ ਵੀ ਹਾਂ ਵੀ ਦਿਓ ਸ਼ਹੀਦੀ 9 ਸਾਲ ਦੀ ਉਮਰ ਦੇ ਵਿੱਚ। ਆਪਣੇ ਦਾਦਾ ਜੀ ਅੱਗੇ ਪੜਦਾਦਾ ਜੀ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਕਹਿੰਦੇ ਵੀ ਇਹਨਾਂ ਦੇ ਖੂਨ ਦਾ ਕਤਰਾ ਥੱਲੇ ਨਾ ਡੇਗ ਦਿੱਤਾ ਜਾਵੇ। ਵੀ ਕਿੰਨੇ ਜ਼ੁਲਮ ਢਾਏ ਸੀ ਤੇ ਆਪਾਂ ਅੱਜ ਕਿਹੜੇ ਪਾਸੇ ਤੁਰ ਪਏ ਆ। ਮੈਂ ਬਹੁਤ ਜਗ੍ਹਾ ਤੇ ਦੇਖਿਆ, ਅੱਜ ਮੈਂ ਹੁਣ ਆਪਾਂ ਦੇਖ ਸਕਦੇ ਹਾਂ ਵੀ ਕਿੰਨੇ ਦਿਨ ਹੋ ਗਏ। ਚਲੋ ਆਪਾਂ ਕਹਿੰਦੇ ਆ ਵੀ ਪੋਹ ਮਹੀਨੇ ਦੇ ਵਿੱਚ ਆਪਾਂ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ, ਪਰ ਛੋਟੇ ਸਾਹਿਬਜ਼ਾਦਿਆਂ ਨੂੰ ਆਪਾਂ ਨੂੰ ਆਪਣੀ ਜ਼ਿੰਦਗੀ ਦਾ ਅੰਗ ਬਣਾਉਣਾ ਪਊਗਾ। ਵੀ ਇਹ ਨਹੀਂ ਵੀ ਆਪਾਂ ਇੱਕ ਮਹੀਨਾ ਉਹਨਾਂ ਨੂੰ ਯਾਦ ਰੱਖ ਲਈਏ, ਬਾਕੀ ਮਹੀਨੇ ਭੁੱਲ ਜਾਈਏ। ਪਰ ਅਫਸੋਸ ਇਸ ਗੱਲ ਤੇ ਆਉਂਦਾ ਹੈ ਵੀ ਇਸ ਮਹੀਨੇ ਦੇ ਵਿੱਚ ਵੀ ਬਹੁਤ ਸਾਰੇ ਲੋਕ ਉਹਨਾਂ ਦਾ ਧਿਆਨ ਹੀ ਨਹੀਂ ਰੱਖ ਰਹੇ, ਉਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਦਿਨਾਂ ਦੇ ਵਿੱਚ ਹੋਇਆ ਕੀ ਹੈ। ਬਹੁਤ ਸਾਰੇ ਲੋਕ ਖੁਸ਼ੀਆਂ ਮਨਾ ਰਹੇ ਹੈ, ਭੰਗੜੇ ਪਾ ਰਹੇ ਹੈ, ਗੁਰਦੁਆਰਾ ਸਾਹਿਬਾਂ ਦੇ ਵਿੱਚ ਡੱਬੇ ਚੜਾ ਰਹੇ ਹੈ। ਨਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਲਿਖਿਆ ਹੋਇਆ ਪ੍ਰੋਪਰ ਵੀ ਇਹ ਦਿਨਾਂ ਦੇ ਵਿੱਚ ਭਾਈ ਤੁਸੀਂ ਡੱਬੇ ਨਹੀਂ ਚੜਾਉਣੇ, ਪਰ ਉਹ ਚੜਾ ਰਹੇ ਹੈ। ਆਪਾਂ ਨੂੰ ਕੋਈ ਹੈ ਹੀ ਨਹੀਂ ਵੀ ਉਹ ਗੁਰੂ ਸਾਹਿਬਾਨ ਨੇ ਆਪਣੇ ਵਾਸਤੇ ਯਾਰ ਕਿਉਂ ਸ਼ਹੀਦੀਆਂ ਦਿੱਤੀਆਂ ਸੀ, ਵੀ ਆਪਣੀ ਹੋਂਦ ਬਚਾਉਣ ਵਾਸਤੇ ਦਿੱਤੀਆਂ ਸੀ, ਤੇ ਆਪਾਂ ਕਿੱਧਰ ਨੂੰ ਜਾ ਰਹੇ ਹਾਂ। ਮੇਰਾ ਇਸ ਵੀਡੀਓ ਰਾਹੀਂ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ ਜਾਂ ਕਿਸੇ ਨੂੰ ਨੀਵਾਂ ਦਿਖਾਉਣਾ ਨਹੀਂ। ਮੇਰੀ ਬਸ ਇੱਕੋ ਇੱਕ ਗੁਜ਼ਾਰਿਸ਼ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਇਸ ਇਤਿਹਾਸ ਤੋਂ ਜਾਣੂ ਕਰਾਓ, ਆਪ ਵੀ ਹੋਵੋ ਤੇ ਆਪਣੇ ਦੋਸਤਾਂ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਤੇ ਜੇਕਰ ਕੋਈ ਗਲਤੀ ਫਲਤੀ ਹੋਈ ਉਹਦੇ ਲਈ ਮਾਫੀ ਚਾਹੁੰਦੇ ਹਾਂ। ਅੰਤ ਦੇ ਵਿੱਚ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।